ਵੀਨਾ ਵਰਮਾ ਜੀ ਦੀ ਕਹਾਣੀ ਲਿੱਬੜੀ ਹੋਈ ਚਾਦਰ ਦਾ ਅਗਲਾ ਭਾਗ। ਉਹ ਗੁੱਡ ਨਾਈਟ ਆਖ ਕੇ ਕਾਰ 'ਚ ਆ ਬੈਠੀ। ਉਸ ਤੋਂ ਬਾਅਦ ਆਫ਼ਿਸ 'ਚ ਸੁਜਾਤਾ ਤੇ ਕੁਮਾਰ ਤਕਰੀਬਨ ਰੋਜ਼ ਹੀ ਮਿਲਦੇ। ਆਮ ਰੂਟੀਨ ਦੀਆਂ ਗੱਲਾਂ ਹੁੰਦੀਆਂ। ਨਾ ਸੁਜਾਤਾ ਨੇ ਕਿਸੇ ਕੋਲ ਕੁਮਾਰ ਦੀ ਨਿੱਜੀ ਜ਼ਿੰਦਗੀ ਬਾਰੇ ਜ਼ਿਕਰ ਕੀਤਾ, ਨਾ ਹੀ ਕੁਮਾਰ ਨੇ ਹੀ ਇਜ਼ਹਾਰ ਕੀਤਾ ਕਿ ਸੁਜਾਤਾ ਉਹਨੂੰ ਕਦੇ ਮਿਲੀ ਐ। ਇੱਕ ਦਿਨ ਕੁਮਾਰ ਨੇ ਸੁਜਾਤਾ ਨੂੰ ਆਪਣੇ ਕਮਰੇ 'ਚ ਬੁਲਾਇਆ ਤੇ ਉਸ ਅੱਗੇ ਇੱਕ ਖ਼ਤ ਰੱਖ ਦਿੱਤਾ। ਖ਼ਤ ਕਿਸੇ ਵੂਮੈਨ ਲਿਟਰੇਸ਼ਨ ਵੱਲੋਂ ਸੀ। ਕੁਮਾਰ ਨੂੰ ਕਿਸੇ ਫੰਕਸ਼ਨ 'ਚ ਹਿੱਸਾ ਲੈਣ ਲਈ ਬੁਲਾਇਆ ਗਿਆ ਸੀ। "You must go," Sujata ਨੇ ਖ਼ਤ ਪੜ੍ਹ ਕੇ ਕਿਹਾ। "ਪਰ ਮੈਂ ਸੋਚਦਾਂ, ਮੇਰੇ ਨਾਲੋਂ ਜ਼ਿਆਦਾ ਤੇ ਤੂੰ ਸੂਟ ਕਰਦੀ ਐਂ ਇਸ ਕੰਮ ਲਈ।" ਕੁਮਾਰ ਨੇ ਮੁਸਕਰਾਇਆ। "ਕਿਉਂ?" ਉਹਨੇ ਪੁੱਛਿਆ। "ਯਾਦ ਨਹੀਂ ਉਸ ਦਿਨ ਕਿਸ ਤਰ੍ਹਾਂ ਬੋਲ ਰਹੀ ਸੀ, ਫ਼ਿਲਾਸਫ਼ਰਾਂ ਵਾਂਗ। ਇਹੋ ਜਿਹੀਆਂ ਦੋ-ਚਾਰ ਗੱਲਾਂ ਕਿਸੇ ਸਟੇਜ 'ਤੇ ਜਾ ਕੇ ਬੋਲ ਦੇਵੇਂ ਤਾਂ ਲੋਕ ਤੈਨੂੰ ਸਿਰ 'ਤੇ ਚੁੱਕ ਲੈਣਗੇ।" ਕੁਮਾਰ ਨੇ ਤਰਕ ਰੱਖਿਆ। "ਕਿਹੜੇ ਲੋਕ?" ਸੁਜਾਤਾ ਨੇ ਪੁੱਛਿਆ। "ਵੱਡੇ-ਵੱਡੇ ਲੀਡਰ, ਸਮਾਜ ਸੁਧਾਰਕ, ਲੇਖਕ ਤੇ ਔਰਤਾਂ ਦੇ ਖ਼ੈਰਖ਼ਾਹ।" ਉਹਨੇ ਉਂਗਲਾਂ 'ਤੇ ਨਾਮ ਗਿਣੇ। "ਕਿਹੜੇ ਸਮਾਜ ਸੁਧਾਰਕ, ਲੀਡਰ ਤੇ ਲੇਖਕ, ਜਿਨ੍ਹਾਂ ਦੀਆਂ ਆਪਣੀਆਂ ਔਰਤਾਂ ਜਿਉਂਦੇ ਜੀਅ ਨਰਕ ਭੋਗਦੀਆਂ ਨੇ। ਇਹ ਸਟੇਜਾਂ 'ਤੇ ਖੜ੍ਹੇ ਹੋ ਕੇ ਨਾਰੀ ਮੁਕਤੀ ਅੰਦੋਲਨ ਚਲਾਉਂਦੇ ਨੇ।" ਸੁਜਾਤਾ ਦੀ ਆਵਾਜ਼ 'ਚ ਖਿਝ ਸੀ। "ਸਟੇਜ 'ਤੇ ਔਰਤ ਦੇ ਹੱਕ 'ਚ ਬੋਲੇ ਬਗ਼ੈਰ ਗੱਲ ਕਿੱਦਾਂ ਬਣੇਗੀ?" ਕੁਮਾਰ ਦਾ ਸਵਾਲ ਸੀ। "ਅਫ਼ਸੋਸ ਤਾਂ ਇਹੀ ਐ ਕਿ ਔਰਤਾਂ ਦੇ ਹੱਕਾਂ ਦੀ ਗੱਲ ਸਟੇਜ 'ਤੇ ਕੀਤੀ ਜਾਂਦੀ ਐ, ਘਰਾਂ 'ਚ ਨਹੀਂ। ਜਦੋਂ ਕਿ ਰਹਿਣਾ ਉਹਨਾਂ ਨੇ 24 ਘੰਟੇ ਘਰ 'ਚ ਹੀ ਐ। ਘਰ ਵੜਦੇ ਸਾਰ ਹੀ ਮਰਦ ਨੂੰ ਅਹਿਸਾਸ ਹੋ ਜਾਂਦਾ ਕਿ ਉਹ ਮਾਲਕ ਐ ਤੇ ਔਰਤ ਉਹਦੀ ਗ਼ੁਲਾਮ ਐ। ਮੈਂ ਇਹੋ ਜਿਹੇ ਸਟੇਜੀ ਭਾਸ਼ਣਾਂ 'ਚ ਕੋਈ ਦਿਲਚਸਪੀ ਨਹੀਂ ਰੱਖਦੀ।" ਸੁਜਾਤਾ ਦਾ ਮੂੰਹ ਤਮਤਮਾ ਉੱਠਿਆ। "ਸੁਜਾਤਾ, ਤੇਰੀਆਂ ਗੱਲਾਂ 'ਚੋਂ ਮੈਨੂੰ ਸਮਾਜੀ ਬਗ਼ਾਵਤ ਦੀ ਬੋ ਆਉਂਦੀ ਐ।" ਕੁਮਾਰ ਦੀਆਂ ਰੋਹਬਦਾਰ ਅੱਖਾਂ ਐਨਕਾਂ ਦੇ ਸ਼ੀਸ਼ਿਆਂ ਪਿੱਛੇ ਚਮਕ ਰਹੀਆਂ ਸੀ। "ਤੁਸੀਂ ਬਾਗ਼ੀ ਸਮਝ ਲਵੋ। ਇੱਥੇ ਜਿਹੜੀ ਵੀ ਕੋਈ ਮਾੜਾ ਜਿਹਾ ਘੁੰਡ ਚੁੱਕ ਦਿੰਦੀ ਐ, ਉਹ ਬਾਗ਼ੀ ਐ।" ਸੁਜਾਤਾ ਹੱਸੀ। "ਨਹੀਂ, ਤੂੰ ਮਾੜਾ ਜਿਹਾ ਘੁੰਡ ਨਹੀਂ ਚੁੱਕਿਆ। ਤੂੰ ਤਾਂ ਕਮਰ ਕੱਸੀ ਲੱਗਦੀ ਐ। ਖ਼ੈਰ, ਬੜੀ ਖ਼ੁਸ਼ੀ ਹੋਈ ਤੇਰੇ ਖ਼ਿਆਲ ਸੁਣ ਕੇ। ਆਪਾਂ ਵੀ ਇਸ ਫੰਕਸ਼ਨ 'ਤੇ ਨਹੀਂ ਜਾਂਦੇ ਫਿਰ।" ਆਖ ਕੇ ਕੁਮਾਰ ਨੇ ਖ਼ਤ ਫਾੜ ਕੇ ਬਿਨ 'ਚ ਸੁੱਟ ਦਿੱਤਾ। "ਮੇਰੇ ਕਹੇ ਤੋਂ ਖ਼ਤ ਫਾੜਨ ਦੀ ਲੋੜ ਨਹੀਂ। ਜੇ ਤੁਹਾਡਾ ਦਿਲ ਕਰਦਾ ਤਾਂ ਜਾਓ ਬੇਸ਼ੱਕ, ਪਰ ਮੈਂ ਇਹਨਾਂ ਗੱਲਾਂ 'ਚ ਯਕੀਨ ਨਹੀਂ ਕਰਦੀ।" ਉਹ ਉੱਠ ਕੇ ਖੜ੍ਹੀ ਹੋ ਗਈ। ਕੁਝ ਦਿਨਾਂ ਬਾਅਦ ਕਿਸੇ ਸਟਾਫ਼ ਮੈਂਬਰ ਦੀ ਕੋਰਟ ਮੈਰਿਜ ਸੀ। ਸਾਰਾ ਸਟਾਫ਼ ਆਪਣੇ ਪਰਿਵਾਰਾਂ ਸਮੇਤ ਵਿਆਹ 'ਤੇ ਪੁੱਜਾ, ਪਰ ਸੁਜਾਤਾ ਇਕੱਲੀ ਆਈ ਸੀ। ਪਾਰਟੀ 'ਚ ਇੱਧਰ-ਉੱਧਰ ਦੀਆਂ ਗੱਲਾਂ ਚੱਲਦੀਆਂ ਰਹੀਆਂ। ਲੋਕ ਬਹਿਸਾਂ ਕਰ ਰਹੇ ਸੀ, ਸ਼ਰਾਬ ਪੀ ਰਹੇ ਸੀ, ਨੱਚ ਰਹੇ ਸੀ, ਉੱਚੀ-ਉੱਚੀ ਠਹਾਕੇ ਲਗਾ ਰਹੇ ਸੀ। ਸੁਜਾਤਾ ਇੱਕ ਕੋਨੇ ਜਿਹੇ 'ਚ ਬੈਠੀ ਕੋਕ ਪੀਂਦੀ ਰਹੀ। ਉਹਦਾ ਮਨ ਨੱਚਣ-ਗਾਉਣ ਨੂੰ ਨਹੀਂ ਕਰ ਰਿਹਾ ਸੀ। ਕੁਮਾਰ ਦੋਸਤਾਂ ਦੀ ਮਹਿਫ਼ਲ 'ਚੋਂ ਸ਼ਰਾਬੀ ਹੋਇਆ ਉਸ ਕੋਲ ਆਇਆ। "ਹੈਲੋ ਸੂਜੀ।"
ਉਹਦੇ ਕਦਮ ਲੜਖੜਾ ਰਹੇ ਸੀ। "ਹਾਈ," ਸੁਜਾਤਾ ਨੇ ਹੌਲੀ ਜਿਹੇ ਕਿਹਾ। "Why you sitting here? Come in, join us." ਉਹਨੇ ਹੱਥ ਅੱਗੇ ਵਧਾਇਆ। "I am not feeling well," Sujata ਥੱਕੀ ਹੋਈ ਆਵਾਜ਼ 'ਚ ਬੋਲੀ। "Why, where is your husband?" Kumar ਨੇ ਭੀੜ 'ਚ ਨਜ਼ਰਾਂ ਦੌੜਾਈਆਂ। "ਉਹ ਬਾਹਰ ਗਏ ਹੋਏ ਨੇ," ਸੁਜਾਤਾ ਨੇ ਉਸੇ ਅੰਦਾਜ਼ 'ਚ ਕਿਹਾ। "ਬਾਹਰ? He always goes out without you. What's the matter?" ਉਹ ਇਕੱਲਾ ਇੰਨੀ ਸੋਹਣੀ ਬੀਵੀ ਨੂੰ ਛੱਡ ਕੇ ਕਿਵੇਂ ਚਲਾ ਜਾਂਦਾ ਏ? ਕੁਮਾਰ ਨੇ ਪੁੱਛਿਆ। ਪਰ ਸੁਜਾਤਾ ਨੇ ਕੋਈ ਜਵਾਬ ਨਾ ਦਿੱਤਾ। ਕੁਮਾਰ ਨੂੰ ਲੱਗਿਆ, ਹਮੇਸ਼ਾ ਟਹਿਕਦੀ ਰਹਿਣ ਵਾਲੀ ਸੁਜਾਤਾ ਅੱਜ ਸੱਚਮੁੱਚ ਹੀ ਉਦਾਸ ਸੀ। "ਕੀ ਗੱਲ ਸੂਜੀ? ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ?" ਉਹ ਸੁਜਾਤਾ ਦੇ ਨਾਲ ਵਾਲੀ ਕੁਰਸੀ 'ਤੇ ਬੈਠ ਗਿਆ। "ਉਹ ਇਕੱਲਾ ਨਹੀਂ ਜਾਂਦਾ ਕੁਮਾਰ ਸਾਹਬ," ਸੁਜਾਤਾ ਨੇ ਹੌਲੀ ਜਿਹੇ ਕਿਹਾ। "ਵਟ?" ਜਿਵੇਂ ਕੁਮਾਰ ਨੂੰ ਸੁਣਿਆ ਨਾ ਹੋਵੇ। "ਬਹੁਤ ਨੇ ਉਹਦੇ ਨਾਲ ਜਾਣ ਵਾਲੀਆਂ," ਆਖ ਕੇ ਉਹ ਚੁੱਪ ਕਰ ਗਈ। ਕੁਮਾਰ ਨੂੰ ਅੱਗਿਓਂ ਗੱਲ ਤੋਰਨੀ ਔਖੀ ਹੋ ਗਈ। ਉਹਨੂੰ ਪਤਾ ਨਹੀਂ ਸੀ ਕਿ ਇਸ ਖਾਮੋਸ਼ ਪਰਬਤ ਵਿੱਚ ਕੋਈ ਜਵਾਲਾਮੁਖੀ ਵੀ ਛੁਪੀ ਹੋਈ ਸੀ। "I am sorry," Kumar ਨੇ ਗੱਲ ਛੇੜਨ ਦੀ ਮੁਆਫ਼ੀ ਮੰਗੀ। "ਸੌਰੀ-ਸੂਰੀ ਵਾਲੀ ਗੱਲ ਕੋਈ ਨਹੀਂ ਹੈ ਕੁਮਾਰ ਸਾਹਬ। ਉਹਦੀ ਲਾਈਫ਼ ਹੈ, ਜੋ ਮਰਜ਼ੀ ਕਰੇ। I don't mind." Sujata ਜ਼ਬਰਦਸਤੀ ਮੁਸਕਰਾਈ। "ਕਮਾਲ ਐ, ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਤੇਰੇ ਵਰਗੀ ਟੈਲੇਂਟਡ ਕੁੜੀ ਵੀ। ਤੇਰੇ ਖਿੜੇ ਚਿਹਰੇ ਨੂੰ ਦੇਖ ਕੇ ਕੌਣ ਕਹਿ ਸਕਦਾ ਏ ਕਿ ਤੂੰ ਅੰਦਰੋਂ ਖਾਲੀ ਐਂ?" ਕੁਮਾਰ ਨੇ ਡੂੰਘਾ ਸਾਹ ਲਿਆ। "ਮੇਰੇ ਵਰਗੀਆਂ ਹਜ਼ਾਰਾਂ ਹੀ ਨੇ ਕੁਮਾਰ ਸਾਹਬ, ਜਿਹੜੀਆਂ ਖਿੜੇ ਚਿਹਰੇ ਲੈ ਕੇ ਸਮਾਜ ਵਿੱਚ ਵਿਚਰਦੀਆਂ, ਪਰ ਅੰਦਰੋਂ ਥੋਥੀਆਂ ਤੇ ਬੇਵਸੀਆਂ। ਮੈਂ ਇਕੱਲੀ ਨਹੀਂ ਹਾਂ। ਸਾਡਾ ਫ਼ਰਜ਼ ਹੁੰਦਾ ਹੈ ਲੋਕਾਂ ਨੂੰ ਦਿਖਾਉਣਾ ਕਿ ਅਸੀਂ ਭਲੇ ਘਰ ਦੀਆਂ ਭਲੀਆਂ ਔਰਤਾਂ। ਅਸੀਂ ਹਾਂ ਆਦਰਸ਼ ਮਾਡਲ ਸਮਾਜ ਲਈ ਘੜੇ ਹੋਏ, ਕਿ ਔਰਤ ਇਹੋ ਜਿਹੀ ਹੋਣੀ ਚਾਹੀਦੀ ਹੈ। ਉਹ ਹਰ ਹਾਲ 'ਚ ਮੁਸਕਰਾਵੇ ਤੇ ਦਿਲ ਦਾ ਦਰਦ ਕਿਸੇ ਨੂੰ ਨਾ ਦੱਸੇ।" ਸੁਜਾਤਾ ਸਿਰ ਝੁਕਾਈ ਬੋਲੀ। "ਮਾਡਲ ਕਿਵੇਂ?" ਉਹਨੇ ਗੱਲ ਦੁਹਰਾਈ। "ਮਾਡਲ ਨਹੀਂ ਹੁੰਦੇ ਤੁਹਾਡੇ ਸਾਹਮਣੇ ਕਿ ਤੁਸੀਂ ਕਿਹੋ ਜਿਹੇ ਬਣੋ। ਸਾਨੂੰ ਪੈਦਾ ਹੁੰਦੇ ਸਾਰ ਮਾਡਲ ਪੜ੍ਹਾਏ ਜਾਂਦੇ ਆ। ਇਹ ਬਣੋ, ਉਹ ਕਰੋ, ਦੇਵੀਆਂ-ਦੇਵਤਿਆਂ ਦੀ ਨਕਲ ਕਰੋ, ਮਹਾਨ ਬਣੋ, ਪਰ ਇਨਸਾਨ ਨਾ ਬਣੋ। ਮੈਂ ਤਾਂ ਹੈਰਾਨ ਆਂ ਕਿ ਪਹਿਲੇ ਸਮਿਆਂ 'ਚ ਗ੍ਰੰਥਾਂ 'ਚ ਚਾਰ ਆਸ਼ਰਮ ਹੁੰਦੇ ਸੀ। 25 ਸਾਲ ਬੰਦਾ ਪੜ੍ਹਦਾ ਸੀ, ਫਿਰ ਵਿਆਹ ਕਰਦਾ ਸੀ, 25 ਸਾਲ ਗ੍ਰਹਿਸਥੀ ਚਲਾਉਂਦਾ ਸੀ, ਫਿਰ ਬਾਣ ਆਸ਼ਰਮ, ਮਤਲਬ ਜੰਗਲਾਂ 'ਚ ਜਾ ਕੇ ਤਪ ਕਰਦਾ ਸੀ। ਤੁਹਾਡੇ ਪੈਦਾ ਹੋਣ ਤੋਂ ਪਹਿਲਾਂ ਹੀ ਲਕੀਰਾਂ ਖਿੱਚੀਆਂ ਹੁੰਦੀਆਂ ਸਨ ਕਿ ਤੁਸੀਂ ਕਦੋਂ ਕੀ ਕਰਨਾ ਏ। ਕੋਈ ਚੁਆਇਸ ਨਹੀਂ, ਕੋਈ ਆਜ਼ਾਦੀ ਨਹੀਂ। ਬਕਵਾਸ! ਤੇ ਅੱਜ ਵੀ ਉਹੀ ਹਾਲ ਹੈ। ਪੜ੍ਹਾਈ ਕਰੋ, ਵਿਆਹ ਕਰੋ ਤੇ ਫਿਰ ਬੱਚੇ ਪੈਦਾ ਕਰੋ, ਇੱਕ ਦੂਜੇ ਦੇ ਦੁਸ਼ਮਣ ਬਣੇ ਰਹੋ ਸਾਰੀ ਉਮਰ।" ਸੁਜਾਤਾ ਬੋਲੀ ਤੇ ਕੁਮਾਰ ਨੇ ਡੂੰਘੀ ਨੀਝ ਨਾਲ ਉਹਨੂੰ ਦੇਖਿਆ। "ਪਰ ਤੇਰੇ ਤਾਂ ਮੇਰੇ ਖ਼ਿਆਲ ਹੈ ਕੋਈ ਬੱਚਾ ਨਹੀਂ ਐ। 4-5 ਸਾਲ ਹੋ ਗਏ ਹੋਣੇ ਆ ਤੇਰੇ ਵਿਆਹ ਨੂੰ।" ਕੁਮਾਰ ਨੇ ਗੈਸ ਲਗਾਇਆ। "ਨਹੀਂ, ਮੇਰੇ ਕੋਈ ਬੱਚਾ ਨਹੀਂ।" ਉਹਨੇ ਨਾਂਹ 'ਚ ਸਿਰ ਹਿਲਾਇਆ। "ਜੇ ਤੂੰ ਮਾਈਂਡ ਨਾ ਕਰੇਂ ਤਾਂ ਪੁੱਛਾਂ ਕਿ ਕਿਉਂ ਨਹੀਂ?" ਕੁਮਾਰ ਉਹਦੇ ਨੇੜੇ ਸਰਕਿਆ। "ਕੋਈ ਮੈਡੀਕਲ ਕਾਰਨ ਨਹੀਂ ਐ ਕੁਮਾਰ ਸਾਹਬ, ਪਰ ਮੈਂ ਹੈਰਾਨ ਆਂ ਕਿ ਸੰਜੀਵ ਨੇ ਅੱਜ ਤੱਕ ਮੈਨੂੰ ਇਹ ਇੱਛਾ ਜ਼ਾਹਰ ਨਹੀਂ ਕੀਤੀ ਕਿ ਉਹ ਬਾਪ ਬਣਨਾ ਚਾਹੁੰਦਾ ਏ। ਫਿਰ ਮੇਰੇ ਲਈ ਵੀ ਇਹ ਇੱਕ ਤਰਫ਼ਾ ਕੰਮ ਨਹੀਂ ਐ।" ਸੁਜਾਤਾ ਨੇ ਨਵੀਂ ਗੱਲ ਕਹੀ। "ਇੱਕ ਤਰਫ਼ਾ ਕਿਵੇਂ? ਕੀ ਤੇਰਾ ਦਿਲ ਨਹੀਂ ਕਰਦਾ ਕਿ ਤੂੰ ਮਾਂ ਬਣੇਂ?" ਕੁਮਾਰ ਦਾ ਸਵਾਲ ਸੀ। "ਔਰਤ ਤਿੰਨ ਕਾਰਨਾਂ ਕਰਕੇ ਬੱਚਾ ਪੈਦਾ ਕਰਦੀ ਏ ਕੁਮਾਰ ਸਾਹਬ। ਇੱਕ ਤਾਂ ਜਿਸ ਮਰਦ ਦੇ ਘਰ ਵੱਸਣਾ ਹੋਵੇ, ਕੋਈ ਲੌਂਗ ਟਰਮ ਪਲੈਨਿੰਗ ਹੋਵੇ ਲਾਈਫ਼ ਦੀ। ਦੂਜਾ ਜਦੋਂ ਕਿਸੇ ਮਰਦ ਤੋਂ ਜਾਇਦਾਦ ਦਾ ਲਾਲਚ ਹੋਵੇ ਕਿ ਉਸ ਦੀ ਵਸੀਅਤ 'ਚ ਹਿੱਸਾ ਮਿਲੇਗਾ। ਤੀਸਰਾ ਜਦੋਂ ਕਿਸੇ ਨੂੰ ਬੇਪਨਾਹ ਮੁਹੱਬਤ ਕਰਦੀ ਐ। ਉਸ ਸ਼ਖ਼ਸ ਦਾ ਅਕਸ ਆਪਣੇ ਅੰਦਰ ਦੇਖਣਾ ਚਾਹੁੰਦੀ ਐ, ਫਿਰ ਭਾਵੇਂ ਉਹ ਜਾਇਜ਼ ਐ ਜਾਂ ਨਾਜਾਇਜ਼ ਐ, ਪਰਵਾਹ ਨਹੀਂ ਕਰਦੀ ਉਹ।" ਉਹਨੇ ਫ਼ਿਲਾਸਫ਼ਰਾਂ ਵਾਂਗ ਕਿਹਾ। "ਤੇ ਸੰਜੀਵ ਕਿਸੇ ਕੈਟੇਗਰੀ 'ਚ ਨਹੀਂ ਆਉਂਦਾ?" ਕੁਮਾਰ ਹੱਸਿਆ। "ਨੋ।" ਉਹਨੇ ਸਿਰ ਹਿਲਾਇਆ। "ਮੈਨੂੰ ਯਕੀਨ ਨਹੀਂ ਆਉਂਦਾ ਸੂਜੀ ਕਿ ਤੇਰੇ ਵਰਗੀ ਬਾਗ਼ੀ ਕੁੜੀ ਅਰੇਂਜਡ ਮੈਰਿਜ ਦੇ ਚੱਕਰ 'ਚ ਕਿਵੇਂ ਫਸ ਗਈ।" ਕੁਮਾਰ ਨੇ ਜੇਬ 'ਚੋਂ ਸਿਗਰਟ ਕੱਢੀ। "ਵਿਆਹ ਤਾਂ ਹੋਣਾ ਹੀ ਸੀ ਮੇਰਾ, ਕਿਸੇ ਨਾਲ ਇਸ਼ਕ ਦਾ ਚੱਕਰ ਵੀ ਨਹੀਂ ਸੀ। ਵਰਨਾ ਮੇਰੇ ਘਰਦੇ ਐਨੇ ਤੰਗ ਖ਼ਿਆਲਾਂ ਦੇ ਨਹੀਂ ਕਿ ਮੇਰੀ ਲਵ ਮੈਰਿਜ ਦੇ ਅਗੇਂਸਟ ਹੁੰਦੇ। ਆਮ ਵਿਆਹਾਂ ਵਾਂਗ ਵਿਆਹ ਹੋਇਆ ਸੀ ਮੇਰਾ ਵੀ। 2 ਘੰਟੇ ਪੰਡਤ ਨੇ ਅੱਗ ਮੂਹਰੇ ਬਹਿ ਕੇ ਬਕਵਾਸ ਮਾਰੀ ਸੀ ਕਿ ਜਨਮ-ਜਨਮ ਦੇ ਸਾਥੀ ਹੋਵੋ। ਘਰਦਿਆਂ ਨੇ ਮੇਰਾ ਦਾਨ ਕੀਤਾ ਸੀ। ਬੜੀ ਖਿਝ ਆਈ ਸੀ ਮੈਨੂੰ ਕਿ ਦਾਨ ਕਰਨ ਨੂੰ ਕੀ ਮੈਂ ਕੋਈ ਚੀਜ਼ ਆਂ? ਤੇ ਸੰਜੀਵ ਜੋ ਕਿ ਹਿੰਦੀ punjabi ਨਹੀਂ ਜਾਣਦਾ, ਉਹ ਸੰਸਕ੍ਰਿਤ ਦੇ ਸ਼ਲੋਕ ਕੀ ਸਮਝਦਾ ਏ? ਜਿੰਨਾ ਸਮਾਂ ਉਹਨਾਂ ਫ਼ਜ਼ੂਲ ਰਸਮਾਂ 'ਚ ਖ਼ਰਾਬ ਕੀਤਾ ਗਿਆ, ਜੇ ਸਾਨੂੰ ਦੋਹਾਂ ਨੂੰ ਇੱਕ ਦੂਜੇ ਨਾਲ ਗੱਲਬਾਤ ਕਰਨ ਲਈ ਦਿੱਤਾ ਜਾਂਦਾ ਤਾਂ ਸ਼ਾਇਦ ਇਹ ਸਮੱਸਿਆ ਹੀ ਨਾ ਹੁੰਦੀ। ਪਰ ਕਿੱਥੇ?" ਸੁਜਾਤਾ ਨੇ ਹੱਥ ਝਾੜੇ। "ਹੁਣ ਟੂ ਲੇਟ ਐ।" ਕੁਮਾਰ ਨੇ ਕਿਹਾ। "ਟੂ ਲੇਟ ਤਾਂ ਨਹੀਂ, ਪਰ ਘਰਦੇ ਹੁਣ ਸੰਜੀਵ ਤੋਂ ਬਗ਼ੈਰ ਗੱਲ ਨਹੀਂ ਕਰਦੇ। ਉਹਨਾਂ ਨੂੰ ਮੇਰੇ ਨਾਲੋਂ ਵੱਧ ਪਿਆਰ ਕਰਦੇ ਆ। ਕਦੇ ਫ਼ੋਨ ਆਏਗਾ, ਸੰਜੀਵ ਕਿੱਥੇ ਐ? ਸਮਾਨ ਭੇਜਣਗੇ ਸੰਜੀਵ ਲਈ, ਪਿਆਰ ਭੇਜਣਗੇ ਸੰਜੀਵ ਲਈ। ਜਿਵੇਂ ਮੈਂ ਉਹਨਾਂ ਦੀ ਧੀ ਨਹੀਂ, ਸੰਜੀਵ ਉਹਨਾਂ ਦਾ ਬੇਟਾ ਏ। ਸਾਡੇ ਸਮਾਜ 'ਚ ਵਿਆਹ ਪਿੱਛੋਂ ਔਰਤ ਦਾ ਵਜੂਦ ਵੀ ਕੋਈ ਨਹੀਂ ਰਹਿੰਦਾ। ਉਹਦੇ ਆਦਮੀ ਨਾਲ ਏ ਉਹਦੀ ਪਛਾਣ ਐ। ਤੂੰ ਕਦੇ ਘਰਦਿਆਂ ਨੂੰ ਦੱਸਿਆ ਵੀ ਇਹਦੇ ਕਰੈਕਟਰ ਬਾਰੇ?" "ਕਰੈਕਟਰ? ਕੀ ਕੀ ਦੱਸਾਂ? ਜੇ ਇੱਕ ਬੰਦਾ ਮੇਰੇ ਕੋਲ ਸੱਚ ਬੋਲਿਆ ਤਾਂ ਮੈਂ ਥਾਂ-ਥਾਂ ਉਹਦੀ ਰੋੜੀ ਪਿੱਟਦੀ ਫਿਰੂੰ?" ਕੁਮਾਰ ਨੇ ਪੁੱਛਿਆ। "ਕੀ ਸੱਚ?" "ਇੱਕ ਵਾਰ ਮੈਂ ਸਵਿਟਜ਼ਰਲੈਂਡ ਗਈ ਸੀ ਸੰਜੀਵ ਨਾਲ। ਕਿਸੇ ਹੋਟਲ 'ਚ ਠਹਿਰੇ ਸੀ ਅਸੀਂ ਰਾਤ ਨੂੰ। ਉਹ ਮੈਨੂੰ ਫੋਰਸ ਕਰ ਰਿਹਾ ਸੀ ਕਿ ਮੈਂ ਉਹਦਾ ਮਨ ਪਰਚਾਵਾਂ, ਪਰ ਮੇਰੀ ਤਬੀਅਤ ਠੀਕ ਨਹੀਂ ਸੀ। ਮੇਰੇ ਸਿਰ 'ਚ ਦਰਦ ਐ ਸੰਜੀਵ। ਮੈਂ ਉਹਨੂੰ ਆਪਣੀ ਹਾਲਤ ਦੱਸੀ। ਤੂੰ ਹਮੇਸ਼ਾ ਬਹਾਨੇ ਬਣਾਉਂਦੀ ਰਹਿੰਦੀ ਐਂ ਸੂਜੀ।
ਖ਼ੁਦ ਵੀ ਨਹੀਂ ਕੁਝ ਕਰਦੀ ਤੇ ਦੂਜਿਆਂ ਦੇ ਵੀ ਚਾਂਸ ਖ਼ਰਾਬ ਕਰਦੀ ਐਂ।" ਉਹਨੇ ਮਜ਼ਾਕ 'ਚ ਕਿਹਾ, ਪਰ ਮੇਰੇ ਕਿਤੇ ਡੂੰਘੀ ਗੱਲ ਲੱਗ ਗਈ। ਮੈਂ ਮੁੜ ਕੇ ਉਸ ਨਾਲ ਕਿਤੇ ਬਾਹਰ ਨਹੀਂ ਗਈ। ਉਹ ਹੁਣ ਹਮੇਸ਼ਾ ਇਕੱਲਾ ਹੀ ਜਾਂਦਾ ਏ। ਇਕੱਲਾ ਕੀ, ਦੂਜੀਆਂ ਜਾਂਦੀਆਂ ਨੇ। ਮੈਂ ਕਈ ਵਾਰ ਉਹਦੀਆਂ ਜੇਬਾਂ 'ਚੋਂ ਹੋਟਲਾਂ ਦੇ ਬਿੱਲ ਦੇਖੇ ਨੇ, ਜਿੱਥੇ ਉਹ ਆਪਣੀ ਮਿਸਿਜ਼ ਨਾਲ ਠਹਿਰਿਆ ਸੀ। ਪਰ ਮੈਂ ਘਰ ਹੀ ਹੁੰਦੀ ਸੀ।" ਮੈਂ ਕਿਹਾ। "ਛੱਡ ਕੇ ਦੇਖ ਸੂਜੀ, ਜੇ ਸਾਡੀ ਹੀ ਸੁਰ ਨਾ ਮਿਲੀ ਤਾਂ ਕਿਹੜਾ ਦੁਨੀਆਂ ਦੇ ਕੰਮ ਰੁਕ ਜਾਣਗੇ। ਜਿਵੇਂ ਚੱਲਦਾ ਏ ਠੀਕ ਐ।" ਉਹਨੇ ਲਾਪਰਵਾਹੀ ਨਾਲ ਮੋਢੇ ਹਿਲਾਏ। "ਪਰ ਏਦਾਂ ਕਿੰਨਾ ਕੁ ਸਮਾਂ ਚੱਲੇਗਾ ਸੂਜੀ? ਇਹੋ ਜਿਹੇ ਹਾਲਾਤਾਂ 'ਚ ਜੀਣਾ ਆਸਾਨ ਨਹੀਂ ਹੁੰਦਾ। ਕਿੰਨੇ ਸਾਲ ਹੋ ਗਏ ਇਕੱਠੇ ਰਹਿੰਦਿਆਂ, ਇਕੱਠੇ ਸੌਂਦਿਆਂ, ਪਰ ਲੱਗਦਾ ਏ ਸਭ ਫ਼ਜ਼ੂਲ ਐ। ਜਦੋਂ ਘਰ ਅੰਦਰ ਪੈਰ ਰੱਖਦੀ ਆਂ, ਅਜੀਬ ਜਿਹੀ ਠੰਢ ਚੜ੍ਹਦੀ ਐ ਮੈਨੂੰ, ਜਿਵੇਂ ਕਿਸੇ ਕੋਲਡ ਸਟੋਰੇਜ ਵਿੱਚ ਚਲੀ ਗਈ ਹੋਵਾਂ। ਘਰ ਸਿਰਫ਼ ਇੱਟਾਂ ਦੇ ਤਾਂ ਨਹੀਂ ਬਣੇ ਹੁੰਦੇ, ਉਸ ਨਾਲੋਂ ਜ਼ਿਆਦਾ ਕੁਝ ਹੋਰ ਵੀ ਹੁੰਦਾ ਏ, ਜੋ ਸਾਡੇ ਘਰ 'ਚ ਨਹੀਂ ਐ।" "ਕਦੇ ਕੋਈ ਹੱਲ ਸੋਚਿਆ ਫਿਰ ਇਸ ਗੱਲ ਦਾ?" ਕੁਮਾਰ ਨੇ ਪੁੱਛਿਆ। "ਹੱਲ ਕੀ ਐ? ਲਾਈਫ਼ ਰੀਸਟਾਰਟ ਕਰਨਾ ਚਾਹੁੰਦੀ ਆਂ। ਜ਼ਿੰਦਗੀ ਨੂੰ ਦੂਹਰੀ ਵਾਰ ਬੁਣਨਾ ਚਾਹੁੰਦੀ ਆਂ। ਪਰ ਜਦੋਂ ਤੱਕ ਤੂਫ਼ਾਨਾਂ 'ਚ ਤੁਹਾਨੂੰ ਨਵੀਂ ਕਿਸ਼ਤੀ ਦਿਖਾਈ ਨਾ ਦੇਵੇ, ਤੁਸੀਂ ਆਪਣੀ ਪੁਰਾਣੀ ਕਿਸ਼ਤੀ ਨੂੰ ਛੱਡ ਤਾਂ ਨਹੀਂ ਦਿੰਦੇ?" ਸੁਜਾਤਾ ਨੇ ਉਹਦੀਆਂ ਅੱਖਾਂ 'ਚ ਵੇਖਿਆ। "ਜੇ ਕਿਸ਼ਤੀ ਨੂੰ ਅੱਗ ਲੱਗ ਗਈ ਹੋਵੇ ਤਾਂ ਤੁਸੀਂ ਦੂਜੀ ਕਿਸ਼ਤੀ ਦਾ ਇੰਤਜ਼ਾਰ ਨਹੀਂ ਕਰਦੇ, ਬਲਕਿ ਪਾਣੀ 'ਚ ਛਾਲ ਮਾਰ ਦਿੰਦੇ ਓ।" ਕੁਮਾਰ ਨੇ ਵੀ ਹੋਰ ਡੂੰਘਾਈ ਨਾਲ ਉਹਦੀਆਂ ਅੱਖਾਂ 'ਚ ਅੱਖਾਂ ਪਾਈਆਂ। "ਪਰ ਹਾਲੇ ਇੰਨੀ ਅੱਗ ਨਹੀਂ ਲੱਗੀ। ਮੈਂ ਇੰਡੀਆ ਜਾ ਰਹੀ ਆਂ 2 ਵੀਕ ਲਈ। ਆਪਣੇ ਘਰਦਿਆਂ ਨਾਲ ਗੱਲ ਕਰਾਂਗੀ।" ਸੁਜਾਤਾ ਨੇ ਗੱਲ ਜਿਹੀ ਮੁਕਾਈ ਤੇ ਦੋਵੇਂ ਉੱਠ ਕੇ ਭੀੜ 'ਚ ਜਾ ਰਲੇ। ਸੁਜਾਤਾ ਇੰਡੀਆ ਤੋਂ ਵਾਪਸ ਆ ਗਈ ਸੀ, ਪਰ ਇੱਕ ਵਾਰ ਵੀ ਕੁਮਾਰ ਨੂੰ ਨਾ ਮਿਲੀ। ਕੁਮਾਰ ਤੋਂ ਰਹਿ ਨਾ ਹੋਇਆ ਤਾਂ ਉਹ ਇੱਕ ਸ਼ਾਮ ਜਦੋਂ ਸੁਜਾਤਾ ਆਪਣੇ ਡੈਸਕ 'ਤੇ ਇਕੱਲੀ ਸੀ, ਕੋਲ ਜਾ ਬੈਠਿਆ। "ਕੀ ਗੱਲ ਸੂਜੀ, ਮੰਨਿਆ ਤੂੰ ਇੰਡੀਆ ਜਾ ਕੇ ਆਈ ਐਂ, ਸਾਡੇ ਲਈ ਕੁਝ ਨਹੀਂ ਲੈ ਕੇ ਆਈ, ਪਰ ਦੁਆ ਸਲਾਮ ਵੀ ਨਹੀਂ ਕੀਤੀ?" "ਨਹੀਂ ਕੁਮਾਰ ਸਾਹਬ, ਮੈਂ ਅਸਲ 'ਚ ਠੀਕ ਨਹੀਂ ਸੀ।" ਸੁਜਾਤਾ ਨੇ ਆਪਣੀ ਉਦਾਸੀ ਛੁਪਾਉਣ ਦੀ ਕੋਸ਼ਿਸ਼ ਕੀਤੀ। ਧੰਨਵਾਦ।